ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ 328 ਸਰੂਪ ਪਤਾ ਨਹੀਂ ਸ਼੍ਰੋਮਣੀ ਕਮੇਟੀ ਨੇ ਕਿਸ ਨੂੰ ਚੋਰੀਓਂ ਦੇਤੇ ਤੇ ਉਹਦੇ ਪੈਸੇ ਰੱਖ ਲਏ ਜਾਂ ਗੁੰਮ ਹੋ ਗਏ। ਗੱਲ ਪੈਸਿਆਂ ਦੀ ਨਹੀਂ, ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਹੜੇ ਆਪਣੇ ਇਸ਼ਟ ਹੈ, ਜਿਹੜੇ ਆਪਣੇ ਧਰਮ ਹੈ, ਉਹਨਾਂ ਦੀ ਬੇਅਦਬੀ ਦੀ ਹੈ, ਉਹਨਾਂ ਦੀ ਮਰਿਆਦਾ ਦੀ ਹੈ। ਗੱਲ ਇਹ ਹੈ ਦੋਸਤੋ, ਤਾਂ ਉਸੇ ਕੇਸ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੈ, ਉਹਨਾਂ ਨੇ ਤਲਬ ਕੀਤਾ ਹੈ, ਮਤਲਬ ਸੰਮਣ ਕੀਤਾ ਹੈ ਪੇਸ਼ ਹੋਣ ਵਾਸਤੇ ਭਗਵੰਤ ਸਿੰਘ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ। ਇਹ ਕਿਵੇਂ ਹੋਇਆ? ਗੱਲ ਵਿੱਚੋਂ ਇਹ ਮੈਂ ਮਾਫੀ ਸਹਿਤ, ਕਿਉਂਕਿ ਅਕਾਲ ਤਖਤ ਸਾਹਿਬ ਸੁਪਰੀਮ ਹੈ, ਸ਼੍ਰੋਮਣੀ ਕਮੇਟੀ ਸੁਪਰੀਮ ਹੈ, ਪਰ ਉਹਨੂੰ ਜਿਹੜੇ ਚਲਾਉਣ ਵਾਲੇ ਸੱਜਣ ਆ, ਉਹ ਕਰਪਟ ਹੋ ਗਏ। 2 ਲੱਖ ਰੁਪਏ ਦੀ ਜੂਠ ਜਿਹੜੀ ਤੁਸੀਂ ਲੰਗਰ ਛਕ ਕੇ ਤੇ ਬਚਿਆ ਖੁਚਿਆ ਪਾਏ ਹੋਣੇ ਆ ਨਾ, ਉਹ 2 ਕਰੋੜ ਰੁਪਈਆ ਉਹਦੇ 'ਚ ਘਪਲਾ ਕਰ ਗਏ। 2 ਕਰੋੜ ਦੀ ਜੂਠ ਵੇਚਤੀ ਸੰਗਤ ਤੇ ਜੂਠ। ਤਾਂ ਇਹ ਬੰਦੇ ਕਿੱਥੋਂ ਤੱਕ ਜਾ ਸਕਦੇ ਆ? ਹੁਣ ਇਹ ਗੱਲ ਤਾਂ ਹੈ ਨਹੀਂ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਸ਼੍ਰੋਮਣੀ ਕਮੇਟੀ ਦੇ ਵਿੱਚ ਸੁਧਾਰ ਲਿਆਉਣ। ਇਹ ਗੱਲ ਵਾਪਰੀ ਕਿਉਂ? ਪਰ ਜਦੋਂ ਸੀਏ ਜਿਹੜੇ ਕੋਹਲੀ ਸਾਹਿਬ ਹੈ, ਉਹਨਾਂ ਤੱਕ ਗੱਲ ਆਈ, ਜਿਹੜੇ ਚਾਰਟਰਡ ਅਕਾਊਂਟੈਂਟ ਹੈ, ਜਿਹੜੇ ਇੱਧਰਲੇ ਪੈਸੇ ਨੂੰ ਉੱਧਰ ਲੈ ਕੇ ਜਾਣਾ, ਉੱਧਰਲੇ ਨੂੰ ਇੱਧਰ ਲੈ ਕੇ ਜਾਣਾ, ਬਲੈਕ ਨੂੰ ਵਾਈਟ ਕਰਨਾ, ਵਾਈਟ ਨੂੰ ਬਲੈਕ ਕਰਨਾ, ਮਤਲਬ ਜਿਹੜੇ ਰੋਲ ਗਦੋਲ ਕਰਦੇ ਆ ਹਰ ਇੱਕ ਦੇ ਅਕਾਊਂਟਾਂ ਦੀ, ਉਹ ਚਾਰਟਰਡ ਅਕਾਊਂਟੈਂਟ ਤੇ ਜਦੋਂ ਗੱਲ ਆਈ ਨਾ ਮਿੱਤਰੋ, ਤੇ ਇਹਨਾਂ ਨੇ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲੇ ਕੇਸ ਪਾਤਾ ਲੰਡਾ ਜਿਹਾ ਊਈਂ, ਕਿਉਂਕਿ ਜੁਡੀਸ਼ੀਅਲ ਕਮਿਸ਼ਨ ਦਾ ਜਿਹੜਾ ਜੱਜ ਹੋਊਗਾ ਨਾ, ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ, ਉਹ ਵੀ ਸ਼੍ਰੋਮਣੀ, ਜਦੋਂ ਤਨਖਾਹ ਸ਼੍ਰੋਮਣੀ ਕਮੇਟੀ ਤੋਂ ਲੈਂਦਾ ਹੈ, ਜਦੋਂ ਨੌਕਰ ਉਹ ਸ਼੍ਰੋਮਣੀ ਕਮੇਟੀ ਦਾ ਹੈ, ਤਾਂ ਉਹ ਤੁਹਾਡੇ ਵਿਰੁੱਧ ਜਾਂਚ ਕਿਵੇਂ ਕਰੂਗਾ ਯਾਰ? ਕਿਵੇਂ ਆਖੂਗਾ ਰਾਣੀਏ ਤੂੰ ਅੱਗਾ ਢੱਕ? ਤਾਂ ਮਿੱਤਰੋ, ਗੱਲ ਇੰਨੀ ਹੈ, ਜਦੋਂ ਸੀਏ ਕੋਹਲੀ ਨੂੰ ਐਸਆਈਟੀ ਜਿਹੜੀ ਬਣੀ ਹੋਈ ਹੈ, ਭਗਵੰਤ ਸਿੰਘ ਮਾਨ ਸਾਹਿਬ ਨੇ ਕਹਿ ਕੇ ਐਫਆਈਆਰ ਕਰਵਾਈ ਹੈ, 5 ਸਾਲ ਲੱਗ ਗਏ, 5.5 ਸਾਲ ਐਫਆਈਆਰ ਨੂੰ। ਨਾ ਕੈਪਟਨ ਅਮਰਿੰਦਰ ਸਿੰਘ ਨੇ ਕਰੀ, ਨਾ ਚੰਨੀ ਸਾਹਿਬ ਨੇ ਕਰੀ, ਤਾਂ ਉਹ ਐਫਆਈਆਰ ਕਰੀ ਹੈ ਭਗਵੰਤ ਸਿੰਘ ਮਾਨ ਸਾਹਿਬ ਨੇ ਕਰਵਾਈ ਹੈ। ਮਿੱਤਰੋ, ਸਲੂਟ ਹੈ ਮਾਨ ਸਾਹਿਬ। ਇਹਨਾਂ ਨੇ ਐਸਆਈਟੀ ਭੁੱਲਰ ਸਾਹਿਬ ਦੀ ਰਹਿਨੁਮਾਈ ਦੇ ਹੇਠ ਕਰਤੀ।
ਮਤਲਬ ਗਠਨ ਕਰਤੀ, ਤਾਂ ਉਹਨੇ ਕੋਹਲੀ ਨੂੰ ਚੱਕ ਲਿਆ। ਹੁਣ ਕੱਲ੍ਹ ਪਰਸੋਂ ਇੱਕ ਕਲਰਕ ਜਿਹਾ ਹੋਰ ਚੁੱਕਿਆ, ਜਿਹੜਾ ਆਪਦੀ ਜਰਾਬ ਦੇ ਵਿੱਚ ਰਿਕਾਰਡਡ ਲਾ ਕੇ ਰਹਿ ਗਿਆ ਤੇ ਉਹਦੇ ਤੇ ਰਿਕਾਰਡਿੰਗ ਕਰੀ ਗਿਆ। ਇੱਕ ਫੈਡਰੇਸ਼ਨ ਦੇ ਆਗੂ ਹੈ ਔਰ ਸ਼੍ਰੋਮਣੀ ਕਮੇਟੀ ਦੇ ਵਿੱਚ ਉੱਚ ਅਹੁਦੇ ਤੇ ਰਹੇ ਹੈ, ਉਹਨਾਂ ਦੀ ਉਹਨੇ ਰਿਕਾਰਡਿੰਗ ਕਰ ਲਈ। ਚੋਰ ਦੀ ਦਾੜ੍ਹੀ ਵਿੱਚ ਤਿਣਕਾ ਜ਼ਰੂਰ ਹੈ ਮਿੱਤਰੋ, ਤਾਂ ਕਰਕੇ ਇਹ ਲੁਕਦੇ ਫਿਰਦੇ ਹੈ। ਤੇ ਨੰਬਰ 2, ਭਗਵੰਤ ਸਿੰਘ ਮਾਨ ਸਾਹਿਬ ਨੂੰ ਤਲਬ ਕਿਉਂ ਕੀਤਾ ਹੈ? ਇਹਨਾਂ ਨੇ ਆਖਿਆ ਆਪਣੇ ਕੋਲੇ ਪਾਵਰ ਹੈ। ਕਿਉਂ ਵੀ ਐਂ ਕਰਕੇ ਕੋਹਲੀ ਸਾਹਿਬ ਨੂੰ ਉਹਨਾਂ ਦੀ ਪੁਲਿਸ ਨੇ, ਜੇਕਰ ਹੋਮ ਮਿਨਿਸਟਰ ਭਗਵੰਤ ਸਿੰਘ ਮਾਨ ਹੈ, ਉਹਨਾਂ ਦੀ ਪੁਲਿਸ ਨੇ ਜੇਕਰ ਗ੍ਰਿਫਤਾਰ ਕੀਤਾ ਤਾਂ ਆਪਾਂ ਐਂ ਸੱਦ ਲਓ। ਇਹਦੇ ਨਾਲ ਭਾਈ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਘਟਦੀ ਆ, ਇਹ ਵੱਧਦੀ ਨਹੀਂ ਭਾਈ ਸਾਹਿਬ। ਸਤਿਕਾਰਯੋਗ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਤੁਹਾਡੇ ਚਰਨਾਂ 'ਚ ਨਿਮਰਤਾ ਤੇ ਸਤਿਕਾਰ ਸਹਿਤ ਬੇਨਤੀ ਹੈ, ਜੇਕਰ ਤੁਹਾਡੇ 'ਚ ਦਮ ਹੈ ਤਾਂ ਲਾਈਵ ਚਲਾਓ। ਜਿਹੜੀ ਪੇਸ਼ੀ ਹੋਊਗੀ ਨਾ ਭਗਵੰਤ ਸਿੰਘ ਮਾਨ ਸਾਹਿਬ ਦੀ, ਫਿਰ ਉਹ ਦੱਸਣਗੇ ਕਿ ਤੁਹਾਡੇ ਰੇਸ਼ਮ ਸਿੰਘ ਮੈਨੇਜਰ ਵਰਗੇ ਦਾਰੂ ਅਧੀਆ ਡੱਬ 'ਚ ਤੇ ਰੱਜੇ ਵੇ ਕਿੰਨੇ ਲੋਕਾਂ ਨੇ ਫੜੇ। ਤੁਹਾਡੀਆਂ ਕਿਹੜੀਆਂ ਕਿਹੜੀਆਂ ਸਰਾਵਾਂ ਦੇ ਵਿੱਚ ਕੜਛੀ ਖੜਕਦੀ ਹੈ, ਤੜਕਾ ਲੱਗਦਾ ਹੈ ਜੀ ਠੰਡ 'ਚ, ਕਿਹੜੇ ਕਿਹੜੇ ਬੰਦੇ ਪੈਪਸੀਆਂ ਭਰ ਕੇ ਲੈ ਕੇ ਆਉਂਦੇ ਆ। ਹੁਣ ਗੱਲ ਸੁਣ ਲਓ ਏ, ਜੇਕਰ ਝੱਗਾ ਚੱਕਦੇ ਆ ਨਾ, ਆਪਦਾ ਢਿੱਡ ਹੁੰਦਾ ਨੰਗਾ ਹੁੰਦਾ, ਆਪਦੇ ਧਰਮ ਦਾ ਜਲੂਸ ਆਪ ਕੱਢ ਰਹੇ ਆ ਆਪਾਂ ਲੋਕ। ਪਰ ਜੇਕਰ ਤੁਸੀਂ ਗਲਤੀ ਤੇ ਗਲਤੀ ਕਰੀ ਜਾਈਏ ਤਾਂ ਉਹਨੂੰ ਸਿਆਣੇ ਕਹਿੰਦੇ ਆ ਗੁਨਾਹ। ਜਥੇਦਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਨਹੀਂ, ਤੁਹਾਡੇ ਨਾਲ ਟੱਕਰ ਹੈ। ਤੇ ਭਗਵੰਤ ਸਿੰਘ ਮਾਨ ਸਾਹਿਬ ਜਿਸ ਦਿਨ ਪੇਸ਼ੀ ਤੇ ਆਉਣਗੇ, ਉਸ ਦਿਨ ਲਾਈਵ ਚਲਾਓ, ਪਤਾ ਲੱਗੇ ਕਿ ਸੰਗਤ ਦੀ ਜਿਹੜੀ 100-100 ਰੁਪਈਆ, 50-50 ਰੁਪਈਏ ਹਰਿਮੰਦਰ ਸਾਹਿਬ ਟੇਕਦੇ ਐ, ਇਹਦਾ ਤੁਸੀਂ 35 ਲੱਖ ਰੁਪਈਆ ਸੈਲਰੀ ਪੈਕੇਜ ਸੀਏ ਨੂੰ ਦਿੰਦੇ ਹੋ। ਕਿੰਨੇ ਮੈਨੇਜਰਾਂ ਦੇ ਗਲਤ ਕਰਕੇ, ਕਿੰਨੇ ਮੈਨੇਜਰਾਂ ਦੇ ਗਲਤ ਬਿੱਲ ਪਾ ਕੇ ਟਾਇਰ ਪਵਾਏ ਜਾਂਦੇ ਆ, ਕਿੰਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀਆਂ ਗੱਡੀਆਂ ਦਾ ਕੰਮ ਕਰਾਇਆ ਜਾਂਦਾ ਹੈ 2 ਨੰਬਰ ਆਊਟ ਆਫ the ਵੇ ਜਾ ਕੇ। ਤਾਂ ਮਿੱਤਰੋ, 328 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋ ਗਏ, 70 ਦੇ ਕਰੀਬ ਸਰੂਪ ਜਾਂ 60 ਦੇ ਕਰੀਬ ਸਰੂਪ ਅਗਨ ਭੇਟ ਹੋ ਗਏ। ਤਾਂ ਇਹਨਾਂ ਨੇ ਉਹ ਗੱਲ ਨੂੰ ਵਿੱਚ ਹੀ ਨੱਪ ਕੇ ਵਿੱਚ ਹੀ ਖੁਰਦ-ਬੁਰਦ ਕਰਤਾ ਭਰਾਵੋ। ਤਾਂ ਕਰਕੇ ਮੇਰੀ ਇਹ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਕਿ ਭਗਵੰਤ ਸਿੰਘ ਮਾਨ ਨਾਲ ਆਪਣੀ ਸਰਕਾਰ ਦੀਆਂ ਆਪਾਂ ਨਾਕਾਮੀਆਂ ਅੱਗੇ ਲੈ ਕੇ ਆਉਣੇ ਰਹਿੰਦੇ ਆ, ਪਰ ਇਸ ਵਿਸ਼ੇ ਤੇ ਲਾਈਵ ਚਲਾਉਣ, ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਸਵਾਲ ਕਰਨ ਤੇ ਭਗਵੰਤ ਸਿੰਘ ਮਾਨ ਅੱਗੋਂ ਜਵਾਬ ਦੇਣ ਤੇ ਉਹਨਾਂ ਦੇ ਹੱਥ 'ਚ ਫਰਲਾ ਹੋਊਗਾ। ਗੁਰੂ ਕੀ ਗੋਲਕ ਗਰੀਬ ਦਾ ਮੂੰਹ ਨਹੀਂ, ਗੁਰੂ ਕੀ ਗੋਲਕ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦਾ, ਮੁਲਾਜ਼ਮਾਂ ਦਾ ਮੂੰਹ ਜਿਹੜੀ ਬਣ ਗਈ ਹੈ। ਇੱਕ ਬੰਦਾ ਸਾਰੇ ਆਪਦੇ ਰਿਸ਼ਤੇਦਾਰ, ਸਾਲੇ, ਸਾਲੇ ਦਾ ਜਵਾਈ, ਸਾਲੇ ਦਾ ਸਾਲਾ, ਮਾਮੇ ਦਾ ਪੋਤਾ, ਮਾਮੇ ਦੇ ਪੋਤੇ ਦਾ ਭਤੀਜੇ ਦਾ ਆਪਣਾ ਮਸੇਰ, ਉਹਨਾਂ ਨੂੰ ਤੁਸੀਂ ਸ਼੍ਰੋਮਣੀ ਕਮੇਟੀ 'ਚ ਰਖਾ ਲੈਂਦੇ ਹੋ। ਤੇ ਜਦੋਂ ਬੰਦਾ ਪੁੱਛਦਾ ਜੀ ਕਮਰਾ ਦਿਓਗੇ? ਨੋ, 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 ਕਮਰਾ ਹੈ ਨਹੀਂ, ਹਾਲ 'ਚ ਪੈ ਜਾਓ। ਤੁਸੀਂ ਕਦੇ ਹਾਲ 'ਚ ਪਏ ਹੋ? ਤਾਂ ਮਿੱਤਰੋ, ਸ਼੍ਰੋਮਣੀ ਕਮੇਟੀ ਜਿਹੜੀ ਹੋਂਦ ਵਿੱਚ ਆਈ, ਕਿੰਨੀਆਂ ਹੀ ਕੁਰਬਾਨੀਆਂ ਦੇ ਨਾਲ, ਇਹਨਾਂ ਨੇ ਖੁੱਡੇ ਲਾਈਨ ਲਾਤਾ ਤੇ ਬਦਨਾਮ ਕਰ ਰਹੇ ਹੈ ਸੁਖਬੀਰ ਸਿੰਘ ਬਾਦਲ ਨੂੰ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।